ਸੰਗਰੂਰ ਤੋਂ ਹੈ, ਜਿੱਥੇ ਇੱਕ ਫੌਜੀ ਨੇ ਛੁੱਟੀ ਲੈ ਕੇ ਆਪਣੇ ਘਰ ਪਰਤਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਜਾਨ ਚਲੀ ਗਈ। ਫੌਜੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਮੇਰਾ ਪੁੱਤ ਮਰ ਜਾਵੇ ਤਾਂ ਜਿਉਂਦਾ ਵੇ। ਉਹ ਤੂੰ ਕਦ ਮੁੜ ਕੇ ਆਵੇਗਾ ਹੁਣ?
ਵਿਰਲਾਪ ਕਰ ਰਿਹਾ ਇਹ ਪਰਿਵਾਰ ਤੇਈ ਸਾਲਾ ਜਵਾਨ ਉਸ ਜਸਪਾਲ ਸਿੰਘ ਦਾ ਹੈ, ਜਿਸ ਦੀ ਰਾਂਚੀ ਦੇ ਰਾਮਗੜ੍ਹ 'ਚ ਡਿਊਟੀ ਦੇ ਦੌਰਾਨ ਦਿਲ ਦਾ ਦੌਰਾ ਪੈਣ ਕਰਕੇ ਜਾਨ ਚਲੀ ਗਈ। ਫੌਜੀ ਦੀ ਮ੍ਰਿਤਕ ਦੇਹ ਲੈ ਕੇ ਜਵਾਨ ਜਿਵੇਂ ਹੀ ਸੰਗਰੂਰ ਦੇ ਪਿੰਡ ਬਗਰੌਲ 'ਚ ਉਸਦੇ ਘਰ ਪਹੁੰਚੇ ਤਾਂ ਘਰ ਦਾ ਮਾਹੌਲ ਗਮਗੀਨ ਹੋ ਗਿਆ। ਮ੍ਰਿਤਕ ਦੇਹ ਵੇਖ ਕੇ ਪਰਿਵਾਰ ਦੀਆਂ ਧਾਹਾਂ ਨਿਕਲ ਗਈਆਂ। ਇਸ ਦੁੱਖ ਦੀ ਘੜੀ 'ਚ ਵੱਡੀ ਗਿਣਤੀ 'ਚ ਪਹੁੰਚੇ ਲੋਕਾਂ ਨੇ ਜਸਪਾਲ ਸਿੰਘ ਨੂੰ ਯਾਦ ਕੀਤਾ ਤੇ ਪਰਿਵਾਰ ਨੂੰ ਹੌਸਲਾ ਦਿੱਤਾ ਤੇ ਬਾਅਦ 'ਚ ਫੌਜੀ ਸਨਮਾਨਾਂ ਦੇ ਨਾਲ ਜਵਾਨ ਨੂੰ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ।
ਸਾਡੇ ਬਹੁਤ ਹੀ ਹੋਣਹਾਰ ਸਾਡਾ ਛੋਟਾ ਵੀਰ ਹੌਲਦਾਰ ਜਸਪਾਲ ਸਿੰਘ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਤੇ ਬਹੁਤ ਹੀ ਚੰਗਾ ਸੁਭਾਅ ਸੀ। ਪਿ- ਇੱਕ ਪਿੱਛੇ ਇੱਕ ਬੇਟਾ ਹੈ ਛੋਟਾ ਜਿਹਾ ਤੇ ਇੱਕ ਗੁੜੀਆ ਜੋ ਕਿ ਅਠਾਰਾਂ ਸਾਲ ਦੀ ਹੈ ਤੇ ਮਾਤਾ ਪਿਤਾ ਨੇ ਤੇ ਉਹਨਾਂ ਦਾ ਬ੍ਰਦਰ ਹੈ ਆਪਣਾ ਛੋਟਾ ਉਹਨਾਂ ਤੋਂ। ਤਕਰੀਬਨ ਬਿਆਲੀ ਸਾਲ ਉਮਰ ਹੋ ਗਈ ਸੀ ਤੇ ਤੇਈ ਕੁ ਸਾਲ ਸਰਵਿਸ ਸੀਗੀ ਜਸਪਾਲ ਸਿੰਘ ਦੀ ਜੀ, ਤੇ ਮਹਾਰ ਰੈਜੀਮੈਂਟ ਦੇ ਵਿੱਚ ਡਿਊਟੀ ਤੇ ਤੈਨਾਤ ਸੀਗੇ, ਜੋ ਕਿ ਤਕਰੀ- ਅਹ ਮੇਰੇ ਹਿਸਾਬ ਨਾਲ ਰਾਮਗੜ੍ਹ ਰਾਂਚੀ ਡਿਊਟੀ ਤੇ ਸੀਗੇ ਜੀ ਹੁਣ। ਹਾਂਜੀ,
ਕੀ ਰਿਟਾਇਰਮੈਂਟ ਨੇੜੇ ਸੀ ਇਹਨਾਂ ਦੀ?
ਰਿਟਾਇਰਮੈਂਟ ਨੂੰ ਇੱਕ ਸਾਲ ਹੀ ਰਹਿ ਗਿਆ ਸੀ।
ਮ੍ਰਿਤਕ ਜਵਾਨ ਦੀ ਬੇਟੀ ਦਾ ਐਤਵਾਰ ਨੂੰ ਪੇਪਰ ਸੀ, ਜਿਸ ਦੇ ਲਈ ਉਸਨੇ ਛੁੱਟੀ ਲਈ ਸੀ ਤੇ ਐਤਵਾਰ ਨੂੰ ਹੀ ਜਵਾਨ ਨੇ ਆਪਣੇ ਘਰ ਵਾਪਸ ਆਉਣਾ ਸੀ, ਪਰ ਉਹ ਘਰ ਵਾਪਸ ਤਾਂ ਆਇਆ ਪਰ ਤਾਬੂਤ 'ਚ।
ਸਭ ਨੂੰ ਦੁਖਦਾਈ ਗੱਲ ਇਹ ਵੀ ਹੈ ਕਿ ਅੱਜ ਦੇ ਦਿਨ ਉਹਨਾਂ ਨੇ ਆਪਣੀ ਬੇਟੀ ਵਾਸਤੇ ਛੁੱਟੀ ਅਪਲਾਈ ਕੀਤੀ ਸੀ, ਅੱਜ ਉਰੇ ਪਹੁੰਚਣਾ ਸੀਗਾ, ਉਹਨਾਂ ਦੀ ਬੇਟੀ ਦਾ ਐਗਜ਼ਾਮ ਸੀਗਾ। ਉਹਨਾਂ ਨੇ ਬਹੁਤ ਹੀ ਖੁਸ਼ੀ ਦੇ ਨਾਲ ਆਪਣੀ ਛੁੱਟੀ ਅਪਲਾਈ ਕੀਤੀ ਸੀ ਕਿ ਮੈਂ ਆਪਣੀ ਬੇਟੀ ਦਾ ਐਗਜ਼ਾਮ ਦਿਵਾਉਣਾ ਹੈ। ਬੇਟੀ ਨੂੰ ਆਈਲੈਟਸ ਕਰਾ ਕਰਵਾਈ ਹੋਈ ਸੀ ਬੱਚੇ ਨੂੰ ਆਪਣੇ ਨੂੰ ਉਹਨਾਂ ਨੇ ਜੀ।
ਜ਼ਿਕਰਯੋਗ ਹੈ ਕਿ ਜਸਪਾਲ ਸਿੰਘ ਨੇ ਤੇਈ ਸਾਲਾਂ ਦੀ ਨੌਕਰੀ ਪੂਰੀ ਕਰ ਲਈ ਸੀ ਤੇ ਇੱਕ ਸਾਲ ਬਾਅਦ ਹੀ ਰਿਟਾਇਰਮੈਂਟ ਹੋਣੀ ਸੀ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੰਗਰੂਰ ਤੋਂ ਚਰਨਜੀਵ ਕੌਸ਼ਲ ਦੀ ਰਿਪੋਰਟ, news eighteen Punjab.
ਮੇਰਾ ਪੁੱਤ ਮਰ ਜਾਵੇ ਤਾਂ ਜਿਉਂਦਾ ਵੇ।
ਉਹ ਤੂੰ ਕਦ ਮੁੜ ਕੇ ਆਵੇਗਾ ਹੁਣ ਓਏ?
ਤੇ ਖਬਰ ਲੁਧਿਆਣਾ ਤੋਂ, ਲੁਧਿਆਣਾ ਪੁਲਿਸ ਨੇ ਕੱਪੜਾ ਵਪਾਰੀਆਂ ਨਾਲ ਠੱਗੀ ਕਰਨ ਵਾਲੇ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੇ ਫਿਲਮ ਬੰਟੀ ਬਬਲੀ ਦੀ ਯਾਦ ਤਾਜ਼ਾ ਕਰਵਾ ਦਿੱਤੀ।
ਤੁਹਾਨੂੰ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਆਈ ਬੰਟੀ ਬਬਲੀ ਫਿਲਮ ਯਾਦ ਹੋਵੇਗੀ, ਜਿਸ ਦੇ ਵਿੱਚ ਅਭਿਸ਼ੇਕ ਬੱਚਨ ਤੇ ਰਾਣੀ ਮੁਖਰਜੀ ਲੋਕਾਂ ਨੂੰ ਠੱਗੀ ਮਾਰਦੇ ਨੇ। ਖੈਰ, ਇਹ ਤਾਂ ਇੱਕ ਫਿਲਮ ਸੀ, ਪਰ ਲੁਧਿਆਣਾ ਪੁਲਿਸ ਦੀ ਗ੍ਰਿਫਤ ਵਿੱਚ ਖੜੇ ਇਹ ਪਤੀ ਪਤਨੀ ਰੀਅਲ ਲਾਈਫ ਦੇ ਵਿੱਚ ਬੰਟੀ ਬਬਲੀ ਨੇ, ਜਿਨ੍ਹਾਂ ਨੇ ਲੁਧਿਆਣਾ ਦੇ ਵਿੱਚ ਆਪਣਾ ਜਾਲ ਵਿਛਾਇਆ ਤੇ ਕਈ ਹੌਜਰੀ ਫੈਕਟਰੀ ਮਾਲਕਾਂ ਦੇ ਨਾਲ ਠੱਗੀ ਕੀਤੀ। ਦੋਹਾਂ ਪਤੀ ਪਤਨੀ ਦੇ ਖਿਲਾਫ ਬਾਰਾਂ ਮਾਮਲੇ ਦਰਜ ਨੇ, ਜੋ ਅਜੇ ਤੱਕ ਪੁਲਿਸ ਤੋਂ ਬਚ ਰਹੇ ਸਨ ਤੇ ਆਖਿਰਕਾਰ ਇਹ ਸਾਹਨੇਵਾਲ ਇਲਾਕੇ ਦੇ ਵਿੱਚ ਪੁਲਿਸ ਦੇ ਹੱਥੇ ਚੜ੍ਹ ਹੀ ਗਏ।
ਜੀ ਪਹਿਲਾ ਕੇਸ ਦੋ ਹਜ਼ਾਰ ਇੱਕੀ, ਦੋ ਹਜ਼ਾਰ ਇੱਕੀ, ਹਾਂਜੀ, ਇੱਕੀ ਤੋਂ ਲੈ ਕੇ ਤੇਈ ਤੱਕ ਇਹਨਾਂ ਤੇ ਜਿਹੜੇ ਬਾਰਾਂ ਕੇਸ ਐਫ I Rs ਦਰਜ ਹੋਈਆਂ ਨੇ, ਜਿਹੜੀਆਂ ਲੁਧਿਆਣੇ ਦੀਆਂ। ਬਾਕੀ ਹੋਰ ਵੀ ਕ੍ਰਿਮੀਨਲ ਰੈਕੋਰਡ ਇਹਨਾਂ ਦਾ ਚੈੱਕ ਕਰਕੇ ਜਿਹੜਾ ਖੁਲਾਸਾ ਕਰ ਦਿਆਂਗੇ। ਔਰ ਇਹਨਾਂ ਦੀ ਇਸ ਅਰਸੇ ਦੇ ਦੌਰਾਨ ਇਹ ਕਿਸੇ ਵੀ ਥਾਣੇ ਦੇ ਵਿੱਚ ਫੜੇ ਨਹੀਂ ਗਏ, ਕਿਸੇ ਵੀ ਕੇਸ ਦੇ ਵਿੱਚ ਫੜੇ ਨਹੀਂ ਗਏ, ਤੇ ਜਿਹੜੀਆਂ ਸਾਡੀਆਂ ਟੀਮਸ ਲੱਗੀਆਂ ਹੋਈਆਂ ਸੀਗੀਆਂ ਔਰ ਉਹਦੇ 'ਚ ਟੈਕਨੀਕਲ ਇੰਟੈਲੀਜੈਂਸ ਵੀ ਹੁੰਦੀ ਹੈ, ਹਿਊਮਨ ਇੰਟੈਲੀਜੈਂਸ ਵੀ ਹੁੰਦੀ ਹੈ, ਸਾਰਾ ਕੁਝ ਕਰ ਕਰਾ ਕੇ ਤੇ ਵੀ ਅਸੀਂ ਸਫਲ ਹੋਏ ਆ ਇਹਨਾਂ ਨੂੰ ਫੜਨ ਲਈ।
ਠੱਗ ਪਤੀ ਪਤਨੀ ਕਾਨੂੰਨ ਦੇ ਸ਼ਿਕੰਜੇ ਵਿੱਚ ਆਏ ਤਾਂ ਇਹਨਾਂ ਦੇ ਸ਼ਿਕਾਰ ਕਾਰੋਬਾਰੀ ਵੀ ਥਾਣੇ ਪਹੁੰਚੇ, ਜਿਨ੍ਹਾਂ ਤੋਂ ਦੋਹਾਂ ਨੇ ਲੱਖਾਂ ਰੁਪਏ ਦਾ ਕੱਪੜਾ ਖਰੀਦਿਆ ਤੇ ਪੇਮੈਂਟ ਦੀ ਅਦਾਇਗੀ ਦੇ ਲਈ ਚੈੱਕ ਦਿੱਤੇ, ਜੋ ਬਾਉਂਸ ਹੋ ਗਏ। ਵਪਾਰੀਆਂ ਨੇ ਪੈਸੇ ਮੰਗਣ ਤੇ ਇਹਨਾਂ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਇਲਜ਼ਾਮ ਵੀ ਲਗਾਏ।
ਮੇਰੇ ਕੋਲੋਂ ਇਹ ਮਾਲ ਲੈ ਕੇ ਗਏ ਸੀਗੇ, ਹੋਜਰੀ ਦਾ ਮਾਲ, ਜਿਹਦੇ ਵਿੱਚੋਂ ਕਿ ਮੈਂ ਸਾਢੇ ਅਠਾਰਾਂ ਲੱਖ ਰੁਪਏ ਦੇ ਇਹਨਾਂ ਨੇ ਮੈਨੂੰ ਚੈੱਕ ਦਿੱਤੇ ਆ। ਉਹ ਚੈੱਕ ਸਾਰੇ ਬਾਉਂਸ ਹੋ ਗਏ। ਜਦੋਂ ਮੈਂ ਇਹਨਾਂ ਕੋਲ ਪੈਸੇ ਲੈਣ ਗਿਆ ਤਾਂ ਮੈਨੂੰ ਉਲਟੋਂ ਧਮਕੀਆਂ ਦਿੱਤੀਆਂ, ਜੇ ਇੱਥੇ ਵੜਿਆ ਤਾਂ ਤੈਨੂੰ ਮਾਰ ਦਿਆਂਗੇ। ਔਰ ਪੈਸੇ ਦੇਣ ਤੋਂ ਮਤਲਬ ਇਹਨਾਂ ਨੇ ਇਨਕਾਰ ਕਰ ਦਿੱਤਾ, ਸਾਡਾ ਜੋ ਕਰਨਾ ਕਰ ਲਓ, ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਕਿੰਨੀ ਦੇਰ?
ਮੇਰੇ ਦੋ ਹਜ਼ਾਰ ਉੱਨੀ ਦੇ ਵਿੱਚ ਮਾਲ ਲੈ ਕੇ ਗਏ ਉਹ। ਉਸ ਤੋਂ ਬਾਅਦ ਮੈਂ ਕੋਰਟ ਦੀ ਸ਼ਰਨ ਲਈ ਹੈ, ਕੋਰਟ ਤੋਂ ਫਿਰ ਇਹਨਾਂ ਨੂੰ ਮੈਂ ਮਤਲਬ ਪਕੜਵਾਇਆ।
ਠੀਕ ਹੈ ਜੀ।
ਹਾਂਜੀ, ਤੇ ਦੋਨੇ ਪੀਓ ਬਣ ਗਏ।
ਭਗੌੜੇ ਸੀਗੇ?
ਇੱਕ ਸੌ ਚੁਹੱਤਰ ਦੀ ਜੱਜ ਸਾਹਿਬ ਨੇ ਕੀਤਾ। ਫਿਰ ਇਹਨਾਂ ਨੂੰ ਮੈਂ ਕੱਲ੍ਹ ਇਹਨਾਂ ਨੂੰ ਸਾਹਨੇਵਾਲ ਤੋਂ ਜਾ ਕੇ ਪੁਲਿਸ ਨੂੰ ਨਾਲ ਮਦਦ ਦੇ ਨਾਲ ਜਾ ਕੇ ਅਰੈਸਟ ਕਰਾਇਆ।
ਵਪਾਰੀਆਂ ਮੁਤਾਬਿਕ ਅਦਾਲਤ ਦਾ ਰੁਖ ਕਰਨ ਤੋਂ ਬਾਅਦ ਹੀ ਇਹ ਗ੍ਰਿਫਤਾਰੀ ਹੋਈ ਹੈ, ਪਰ ਸਵਾਲ ਇਹ ਉੱਠਦਾ ਹੈ ਕਿ ਦੋ ਹਜ਼ਾਰ ਇੱਕੀ ਤੋਂ ਇਹਨਾਂ ਠੱਗਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋਈ? ਕੀ ਵਪਾਰੀਆਂ ਨੇ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਜਾਂ ਫਿਰ ਮਾਮਲਾ ਕੁਝ ਹੋਰ ਹੈ? ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, News18 punjab.
ਤੇ ਖਬਰ ਮਲੋਟ ਤੋਂ, ਮਲੋਟ ਕਾਲਜ ਆਫ ਫਿਜ਼ੀਓਥੈਰੇਪੀ ਦੇ ਵਿਦਿਆਰਥੀ ਆਪਣੇ ਭਵਿੱਖ ਨੂੰ ਲੈ ਕੇ ਖਾਸੇ ਪਰੇਸ਼ਾਨ ਨੇ, ਕਿਉਂਕਿ ਕਾਲਜ ਪ੍ਰਬੰਧਨ ਨੇ ਕਾਲਜ ਬੰਦ ਕਰ ਦਿੱਤਾ ਤੇ ਵਿਦਿਆਰਥੀਆਂ ਨੇ ਹੁਣ ਪੰਜਾਬ ਸਰਕਾਰ ਤੋਂ ਆਪਣੀ ਇਸ ਸਮੱਸਿਆ ਦੇ ਹੱਲ ਦੀ ਗੁਹਾਰ ਲਾਈ।
Malout college of physiotherapy ਦੇ ਵਿਦਿਆਰਥੀਆਂ ਦਾ ਭਵਿੱਖ ਹਨੇਰੇ ਦੇ ਵਿੱਚ ਨਜ਼ਰ ਆ ਰਿਹਾ ਹੈ। ਕਾਲਜ ਪ੍ਰਬੰਧਕਾਂ ਨੇ ਕਾਲਜ ਬੰਦ ਕਰ ਦਿੱਤਾ ਹੈ, ਜਿਸ ਦੇ ਕਾਰਨ ਵੱਖ-ਵੱਖ ਸਮੈਸਟਰ ਦੇ ਵਿੱਚ ਪੜ੍ਹਨ ਵਾਲੇ ਕਰੀਬ ਦਸ ਵਿਦਿਆਰਥੀਆਂ ਦਾ ਭਵਿੱਖ ਦਾਅ ਤੇ ਲੱਗ ਗਿਆ ਹੈ। ਪ੍ਰਭਾਵਿਤ ਵਿਦਿਆਰਥੀ ਇਨਸਾਫ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਲੱਖਾਂ ਰੁਪਏ ਦੀ ਫੀਸ ਦੇਣ ਦੇ ਬਾਵਜੂਦ ਵਿਦਿਆਰਥੀ ਆਪਣੀ ਅੱਗੇ ਦੀ ਪੜ੍ਹਾਈ ਪੂਰੀ ਨਹੀਂ ਕਰ ਪਾ ਰਹੇ। ਪ੍ਰਭਾਵਿਤ ਵਿਦਿਆਰਥੀਆਂ ਨੇ ਪੰਜਾਬ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਾਈ ਹੈ।
ਸਰ, ਜਦੋਂ ਸਾਡੇ ਫਾਈਨਲ ਐਗਜ਼ਾਮ ਹੋਏ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੱਸਤਾ ਕਿ ਤੁਹਾਡਾ ਕਾਲਜ ਕਲੋਜ਼ਰ ਪਾ ਰਿਹਾ ਹੈ। ਚਲੋ ਵਧੀਆ ਗੱਲ ਹੈ, ਇਹਨਾਂ ਨੇ ਸਾਨੂੰ ਪਹਿਲਾਂ ਇਨਫੋਰਮ ਕੀਤਾ। ਸਾਨੂੰ ਲੱਗਾ ਕਿ ਜਲਦੀ ਤੋਂ ਜਲਦੀ ਹੋ ਸਕੇ ਕਿ ਪ੍ਰੋਸੈਸ ਜਲਦੀ ਹੋ ਜਾਏਗਾ, ਸ਼ਿਫਟਿੰਗ ਕਰਾ ਦੇਣਗੇ ਸਾਨੂੰ। ਹੁਣ ਢਾਈ ਮੰਥ ਤੋਂ ਹੁਣ ਅਸੀਂ ਘਰੇ ਬੈਠੇ, ਸਾਡਾ ਕੁਛ ਵੀ ਨਹੀਂ ਹੱਲ ਕੀਤਾ ਇਹਨਾਂ ਨੇ। ਜਦੋਂ ਵੀ ਹੁਣ ਫੋਨ ਕਰਦੇ ਹਾਂ ਅਸੀਂ ਕਾਲਜ ਵਾਲਿਆਂ ਨੂੰ ਪੁੱਛਣ ਵਾਸਤੇ ਤੇ ਕੀ ਬਣਿਆ ਕਾਲਜ ਦਾ, ਕਹਿ ਦਿੰਦੇ ਆ ਹਜੇ ਪ੍ਰੋਸੈਸਿੰਗ 'ਚ ਹੈ, ਸਾਈਨ ਨਹੀਂ ਹੋਏ, ਸਰਕਾਰੀ ਆਫਿਸ 'ਚ ਫਾਈਲ ਪਈ ਹੈ, ਪੁੱਛਦੇ ਆ ਕੀ ਬਣਿਆ। ਜਦੋਂ ਫੋਨ ਕਰੋ ਉਹਦੀ ਫਿਰ ਕੁਛ ਹੱਲ ਨਹੀਂ ਇਹਦਾ ਕੱਢਿਆ ਉਹਨਾਂ ਨੇ।
ਤੇ ਸਾਡੇ ਥਰਡ ਈਅਰ ਦੇ ਫਾਈਨਲ ਪੇਪਰਾਂ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡਾ ਕਾਲਜ ਅਸੀਂ ਬੰਦ ਕਰਨਾ ਤੇ ਤੁਹਾਨੂੰ ਜਦੋਂ ਪੇਪਰ ਤੁਹਾਡੇ ਹੋ ਗਏ, ਉਹਦੇ ਬਾਅਦ ਤੁਹਾਨੂੰ ਅਸੀਂ ਸ਼ਿਫਟ ਕਰ ਦਾਂਗੇ ਇਮੀਡੀਏਟਲੀ ਜਦੋਂ ਤੁਹਾਡੇ ਪੇਪਰ ਕੰਪਲੀਟ ਹੋ ਗਏ। ਪਰ ਹੁਣ ਸਾਡਾ ਸਰ ਜਨਵਰੀ ਦਾ ਮਹੀਨਾ ਚੱਲੀ ਜਾਂਦਾ, ਦੋ ਮਹੀਨੇ ਸਾਡੇ ਟੱਪ ਗਏ, ਸਾਡਾ ਪੜ੍ਹਾਈ ਖਰਾਬ ਹੋ ਰਹੀ ਹੈ। ਇਹਨਾਂ ਨੇ ਸਾਨੂੰ ਸ਼ਿਫਟ ਵੀ ਨਹੀਂ ਕਦੇ ਕੀਤਾ ਤੇ ਹਜੇ ਤੱਕ ਕੋਈ ਅਪਡੇਟ ਨਹੀਂ ਚੰਗੀ ਤਰ੍ਹਾਂ ਦੇ ਰਹੇ ਨੇ। ਹਰ ਰੋਜ਼ ਇਹ ਲਾਰੇ ਲਾਉਂਦੇ ਨੇ ਕਿ ਅਸੀਂ ਕੱਲ੍ਹ ਕਰ ਦਾਂਗੇ, ਪਰਸੋਂ ਕਰ ਦਾਂਗੇ, ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਇਹਨਾਂ ਨੇ ਸਾਨੂੰ ਦੱਸੀ ਕਿੰਨੀ ਫਾਈਲ ਦਾ ਪ੍ਰੋਸੈਸ ਪੂਰਾ ਹੋ ਚੁੱਕਿਆ ਹੈ।
ਵਿਦਿਆਰਥੀਆਂ ਦੇ ਮਾਪਿਆਂ ਨੇ ਪੜ੍ਹਾਈ ਖਰਾਬ ਹੋਣ ਤੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਕਾਲਜ ਪ੍ਰਸ਼ਾਸਨ ਅਤੇ ਯੂਨੀਵਰਸਿਟੀ ਦੇ ਬੱਚਿਆਂ ਦੀ ਪੜ੍ਹਾਈ ਦੀ ਵਿਵਸਥਾ ਦੀ ਮੰਗ ਕੀਤੀ ਹੈ।
ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਮਤਲਬ ਐਂ ਸਮਝ ਲਓ ਕਿ ਉਹ ਨਾ ਉੱਧਰ ਦੇ ਨਾ ਉੱਧਰ ਦੇ, ਨਾ ਕੁਛ ਵੀ ਦੱਸਿਆ ਨਹੀਂ ਜਾ ਰਿਹਾ ਅਤੇ ਬੱਚੇ ਢਾਈ ਮਹੀਨਿਆਂ ਤੋਂ ਘਰ ਬੈਠੇ ਨੇ। ਅਤੇ ਸਾਨੂੰ ਇੱਥੋਂ ਪ੍ਰਸ਼ਾਸਨ ਨੂੰ, ਅਸੀਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਪੁੱਛ ਰਹੇ ਹਾਂ ਤਾਂ ਸਾਨੂੰ ਕੋਈ ਇਸ ਗੱਲ ਦੇ ਵਿੱਚ ਕੋਈ ਸ਼ੋਰਿਟੀ ਨਹੀਂ ਲੱਗ ਰਹੀ, ਕਿਉਂਕਿ ਇਹੀ ਕੁਝ ਇਹੀ ਲੈਂਗੁਏਜ ਜਿਹੜੀ ਉਹ ਕਾਲਜ ਵਾਲੇ ਬੋਲ ਰਹੇ ਨੇ ਕਿ ਫਾਈਲ ਗਈ ਹੋਈ ਹੈ, ਗਈ ਹੋਈ ਹੈ। ਸਾਡੀ ਇਹ ਮੰਗ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੇ ਲੈਕਚਰ ਸ਼ਾਰਟ ਨਾ ਹੋ ਜਾਣ, ਤਾਂ ਉਹਨਾਂ ਦੀਆਂ ਕਲਾਸਿਸ ਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ।
ਬਾਬਾ ਫਰੀਦ ਯੂਨੀਵਰਸਿਟੀ ਦੇ ਰਜਿਸਟਰਾਰ ਅਤੇ ਡੀਨ ਨੇ ਕਿਹਾ ਹੈ ਕਿ ਮਲੋਟ ਕਾਲਜ ਆਫ ਫਿਜ਼ੀਓਥੈਰੇਪੀ ਦੇ ਪ੍ਰਬੰਧਕਾਂ ਦੇ ਵੱਲੋਂ ਦਸ ਵਿਦਿਆਰਥੀਆਂ ਨੂੰ ਦੂਜੇ ਕਾਲਜ ਦੇ ਵਿੱਚ ਟ੍ਰਾਂਸਫਰ ਕਰਨ ਦੇ ਲਈ ਚਿੱਠੀ ਆਈ ਹੈ। ਜਲਦੀ ਇਹਨਾਂ ਦਸ ਵਿਦਿਆਰਥੀਆਂ ਨੂੰ ਹੋਰ ਕਾਲਜਾਂ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਏਗਾ।
ਇਹ ਸਾਰਾ ਪ੍ਰੋਸੀਜਰ ਕੰਪਲੀਟ ਕਰਨ ਨੂੰ ਥੋੜ੍ਹਾ ਟਾਈਮ ਲੱਗਦਾ ਹੈ। ਯੂਨੀਵਰਸਿਟੀ ਇਸ ਪ੍ਰੋਸੀਜਰ ਦੇ ਵਿੱਚ ਆਲਰੇਡੀ ਲੱਗੀ ਹੋਈ ਹੈ ਅਤੇ ਗੌਰਮੈਂਟ ਨੂੰ ਵੀ ਇੰਟੀਮੇਸ਼ਨ ਭੇਜ ਦਿੱਤੀ ਗਈ ਹੈ। ਗੌਰਮੈਂਟ ਵੀ ਆਪਣੇ ਲੈਵਲ ਦੇ ਉੱਤੇ ਜੋ ਉਹਨਾਂ ਦੇ ਵਾਸਤੇ ਉਚਿਤ ਹੈਗਾ ਉਹ ਕਰਨਾ ਚਾਹੁੰਦੇ ਨੇ, ਉਹ ਕਰ ਰਹੇ ਨੇ ਉਹ। ਅਤੇ ਇਹ ਬੜੀ ਜਲਦੀ ਹੀ ਇਹ ਬੱਚਿਆਂ ਦੇ ਵਾਸਤੇ ਇਹ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟਿੰਗ ਕਰਕੇ ਪੜ੍ਹਾਈ ਦਾ ਇੰਤਜ਼ਾਮ ਬੜੀ ਜਲਦੀ ਕੀਤਾ ਜਾਏਗਾ।
ਪ੍ਰਭਾਵਿਤ ਵਿਦਿਆਰਥੀ ਪਿਛਲੇ ਕਈ ਮਹੀਨੇ ਤੋਂ ਆਪਣੀ ਸਿੱਖਿਆ ਨੂੰ ਲੈ ਕੇ ਚਿੰਤਾ ਦੇ ਵਿੱਚ ਨੇ। ਵਿਦਿਆਰਥੀਆਂ ਨੇ ਪੰਜਾਬ ਸਰਕਾਰ ਤੋਂ ਇਸ ਸਮੱਸਿਆ ਦੇ ਜਲਦ ਹੱਲ ਦੀ ਗੁਹਾਰ ਲਾਈ ਹੈ। ਫਰੀਦਕੋਟ ਤੋਂ ਨਰੇਸ਼ ਸੇਠੀ, news eighteen punjab.
ਤੇ ਖਬਰ ਅੰਮ੍ਰਿਤਸਰ ਤੋਂ ਹੈ। ਅੰਮ੍ਰਿਤਸਰ ਦੇ ਇੱਕ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਅੰਮ੍ਰਿਤਸਰ ਦੇ ਸਰਕਾਰੀ ਸਕੂਲ ਦਾ ਇਹ ਮਾਮਲਾ ਹੈ, ਜਿੱਥੇ ਬਿਕਰਮ ਮਜੀਠੀਆ ਪਹੁੰਚੇ ਸੀ। ਪੀੜਤ ਬੱਚਿਆਂ ਦੇ ਪਰਿਵਾਰਾਂ ਦੇ ਨਾਲ ਬਿਕਰਮ ਮਜੀਠੀਆ ਨੇ ਗੱਲਬਾਤ ਕੀਤੀ ਸੀ ਔਰ ਮਾਮਲੇ 'ਚ ਸਖਤ ਕਾਰਵਾਈ ਦਾ ਕਾਰਵਾਈ ਕਰਵਾਉਣ ਦਾ ਭਰੋਸਾ ਦਿੱਤਾ ਸੀ। ਬਿਕਰਮ ਮਜੀਠੀਆ ਨੇ ਕਿਹਾ ਕਿ ਮੁਲਜ਼ਮ ਅਧਿਆਪਕ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਅੰਮ੍ਰਿਤਸਰ ਦੇ ਸਰਕਾਰੀ ਸਕੂਲ ਦੇ ਅਧਿਆਪਕ ਵੱਲੋਂ ਪੰਜਵੀਂ ਕਲਾਸ ਦੀਆਂ ਵਿਦਿਆਰਥਾਂ ਵਿਦਿਆਰਥਣਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਉਸ ਸਕੂਲ ਪਹੁੰਚੇ ਔਰ ਉਹਨਾਂ ਵੱਲੋਂ ਅਧਿਆਪਕ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਕਹੀ ਗਈ।
ਇਹ ਬੰਦੇ ਨੂੰ ਕੋਈ ਕਿੱਥੇ ਵੇਖੇ, ਇਹ ਦੇਸ਼ ਲਈ, ਇਹ ਪੰਜਾਬ ਦੇ ਲਈ ਖਤਰਾ, ਸਮਾਜ ਲਈ ਖਤਰਾ। ਇਹ ਤੋਂ ਬਚ ਕੇ ਰਹੋ ਔਰ ਇਹਨੂੰ ਨਾਲ ਦੀ ਨਾਲ ਜਿਹੜਾ ਨਜ਼ਦੀਕੀ ਥਾਣਾ ਫੜਾਓ ਕਿ ਇਹ ਜਿਹੇ ਬੰਦੇ ਨੂੰ ਸਜ਼ਾਏ ਮੌਤ ਮਿਲੇ। ਇਹ ਉਮਰ ਕੈਦ ਦਾ ਵੀ ਹੱਕਦਾਰ ਨਹੀਂ ਔਰ ਇਹਦੇ ਖਿਲਾਫ ਪਤਾ ਨਹੀਂ, ਠੀਕ ਹੈ, ਪੁਲਿਸ ਦਾ ਜਿਹੜਾ ਉਸ ਦਿਨ ਐਸਐਚਓ ਮਜੀਠਾ ਅਮੋਲਕ ਸਿੰਘ, ਸਬ ਇੰਸਪੈਕਟਰ ਕਮਲਪ੍ਰੀਤ ਕੌਰ, ਉਹਨਾਂ ਨੇ ਤਾਂ ਸਹੀ ਰੋਲ ਅਦਾ ਕੀਤਾ ਕਿ ਇਹ ਗਏ ਤੇ ਪਰਚਾ ਦੇਤਾ, ਮਗਰ ਜਿਸ ਤਰੀਕੇ ਨਾਲ ਇਸ ਆਪਰੇਸ਼ਨ ਨੂੰ ਕਵਰ ਅਪ ਕਰਨ ਲਈ, ਉਸ ਰਕੇਸ਼ ਕੁਮਾਰ ਨੂੰ ਬਚਾਉਣ ਲਈ ਇਹਨਾਂ ਨਾਲ ਹਮਦਰਦੀ ਕਰਨ ਦੀ ਜਗ੍ਹਾ ਹਸਪਤਾਲਾਂ 'ਚ ਕਹੇ ਕਹਿ ਰਹੇ ਸਾਡੇ ਕਲਮ ਦੀ ਸਿਆਹੀ ਮੁੱਕ ਗਈ। ਇਸ ਲਈ I demand strictest of action. ਇਹ ਪਰਚਾ ਇਮੀਡੀਏਟਲੀ ਦਰਜ ਹੋਵੇ ਔਰ ਇਸ ਨੂੰ ਫਾਸਟ ਟਰੈਕ ਕੋਰਟ 'ਚ ਪਾ ਕੇ ਇਸ ਬੰਦੇ ਨੂੰ ਸਜ਼ਾਏ ਮੌਤ ਮਿਲੇ।